ਹੈਲੋ, ਹਾਂਜੀ, good evening, good evening, good evening ਸਭ ਨੂੰ। ਸਤਿ ਸ਼੍ਰੀ ਅਕਾਲ ਬਾਈ, ਠੀਕ ਹੋ ਸਾਰੇ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹਾਂਜੀ, ਚਲੋ ਅੱਜ ਦੀ ਕਲਾਸ ਜਿਹੜੀ ਤੁਹਾਡੀ ਸਪੈਸ਼ਲ ਕਲਾਸ ਫॉर PSTET, ਇਸ ਕਲਾਸ ਦੇ ਵਿੱਚ ਅਸੀਂ ਅੱਜ ਗੱਲ ਕਰਾਂਗੇ ਪ੍ਰਸ਼ਨ ਕਾਲ ਦੀ, ਜਿਹਨੂੰ ਅਸੀਂ Question Hour ਬੋਲਦੇ ਹਾਂ। ਤਾਂ ਤੁਹਾਨੂੰ ਪਤਾ ਹੈ ਵੀ ਭਾਰਤ ਦੀ ਸੰਸਦ ਦੇ ਵਿੱਚ ਜਿਹੜੀ ਪ੍ਰਕਿਰਿਆ ਚੱਲਦੀ ਹੁੰਦੀ ਹੈ, ਤਾਂ ਬਹੁਤ ਸਾਰੀ ਪ੍ਰਕਿਰਿਆਵਾਂ ਜਿਹੜੀਆਂ ਨੇ ਉਹਦੇ ਵਿੱਚ ਕੀਤੀਆਂ ਜਾਂਦੀਆਂ। ਜੋ ਕੋਈ ਵੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਉਹ ਸਾਡੇ ਸੰਵਿਧਾਨ, ਕੁਝ ਕਾਰਵਾਈਆਂ ਜਿਹੜੀਆਂ ਨੇ ਉਹਦੀਆਂ ਕੁਝ ਪ੍ਰਕਿਰਿਆਵਾਂ ਜਿਹੜੀਆਂ ਨੇ ਉਹ ਸੰਵਿਧਾਨ ਦੇ ਅਨੁਸਾਰ ਕੀਤੀਆਂ ਜਾਂਦੀਆਂ ਨੇ, ਸੰਵਿਧਾਨ ਦੇ ਵਿੱਚ ਉਹਦਾ ਮੈਂਸ਼ਨ ਕੀਤਾ ਗਿਆ ਹੈਗਾ। ਕੁਝ ਕਾਰਵਾਈਆਂ ਜਿਹੜੀਆਂ ਨੇ ਉਹ ਸੰਸਦ ਦੇ ਅਲੱਗ ਤੋਂ ਨਿਯਮ ਬਣਾਏ ਗਏ ਨੇ, ਜਿਵੇਂ ਪੜ੍ਹਦੇ ਹਾਂ ਨਿਯਮ 193, 198 ਨਿਯਮ ਦੇ ਤਹਿਤ ਬਹਿਸ ਕੀਤੀ ਜਾਂਦੀ ਹੈ। ਤਾਂ ਕੁਝ ਕਾਰਵਾਈਆਂ ਸੰਸਦ ਦੇ ਨਿਯਮਾਂ ਦੁਆਰਾ ਤੈਅ ਕੀਤੀਆਂ ਜਾਂਦੀਆਂ ਨੇ, ਕੁਝ ਕਾਰਵਾਈਆਂ ਸਾਡੇ ਸੰਵਿਧਾਨ ਦੇ ਅਨੁਸਾਰ ਤੈਅ ਕੀਤੀਆਂ ਜਾਂਦੀਆਂ ਨੇ, ਤੇ ਕੁਝ ਕਾਰਵਾਈਆਂ ਸਾਡੀਆਂ ਸੰਸਦ ਦੀ ਇਹੋ ਜਿਹੀ ਵੀ ਹੁੰਦੀਆਂ ਨੇਗੀਆਂ ਜਿਹੜੀਆਂ ਟ੍ਰੈਡੀਸ਼ਨ ਆਧਾਰ 'ਤੇ ਚੱਲਦੀਆਂ ਆ ਰਹੀਆਂ ਨੇ, ਮਤਲਬ ਵੀ ਪੁਰਾਣੇ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ ਤੇ ਹੁਣ ਵੀ ਉਹ ਚੱਲਦੀਆਂ ਰਹਿਣਗੀਆਂ। ਜਿਵੇਂ ਐਗਜ਼ਾਮਪਲ ਦੇ ਤੌਰ 'ਤੇ ਤੁਹਾਨੂੰ ਮੈਂ ਟ੍ਰੈਡੀਸ਼ਨ ਆਧਾਰ ਦੀ ਗੱਲ ਦੱਸਾਂ, ਜਿਵੇਂ ਪਹਿਲਾਂ ਇੱਕ ਸਾਡੇ ਟ੍ਰੈਡੀਸ਼ਨ ਚੱਲਦਾ ਆ ਰਿਹਾ ਸੀ ਵੀ ਭਾਈ ਜਿਹੜਾ ਸਪੀਕਰ ਹੋਊਗਾ ਸਧਾਰਨ ਤੌਰ 'ਤੇ ਉਹ ਤਾਂ ਹੋਊਗਾ ਸੱਤਾਧਾਰੀ ਪਾਰਟੀ ਦਾ, ਜਿਹੜੀ ਪਾਰਟੀ ਦੀ ਸਰਕਾਰ ਹੁੰਦੀ ਉਸੇ ਪਾਰਟੀ ਦਾ ਸਪੀਕਰ ਹੋਵੇਗਾ। ਬਟ ਜਿਹੜਾ ਡਿਪਟੀ ਸਪੀਕਰ ਹੋਊਗਾ ਉਹ ਹੋਊਗਾ ਵਿਰੋਧੀ ਪਾਰਟੀ ਦਾ। ਤਾਂ ਇਹ ਪ੍ਰਕਿਰਿਆ ਮਨਮੋਹਨ ਸਿੰਘ ਦੇ ਸਮੇਂ ਤੱਕ ਤਾਂ ਚੱਲਦੀ ਰਹੀ, ਉਸ ਤੋਂ ਬਾਅਦ ਜਦੋਂ ਭਾਰਤ ਆਜ਼ਾਦ ਹੋ ਗਿਆ ਉਸ ਤੋਂ ਬਾਅਦ ਤੁਹਾਨੂੰ ਪਤਾ ਫਿਰ ਉਹ ਪ੍ਰਕਿਰਿਆ ਖਤਮ ਕਰ ਦਿੱਤੀ ਗਈ ਸੀ, ਹੈ ਨਾ। ਚਲੋ ਤਾਂ ਅਸੀਂ ਅੱਜ ਦੀ ਕਾਰਵਾਈ ਜਿਹੜੀ ਕਲਾਸ ਸਾਡਾ ਸੈਸ਼ਨ ਅੱਜ ਦਾ, ਇਹਦੇ ਵਿੱਚ ਅਸੀਂ ਕਰਾਂਗੇ, ਬੜਾ ਛੋਟਾ ਟੌਪਿਕ ਹੈ, ਬੜਾ ਸੀਮਿਤ ਜਿਹਾ ਟੌਪਿਕ ਹੈ। ਅੱਜ 8:30 ਵਜੇ ਆਪਾਂ ਜ਼ਰੂਰ ਲਾਈਵ ਹੋਵਾਂਗੇ ਬਈ, ਇਕੱਠੇ ਹੋਵਾਂਗੇ ਤੇ ਇੱਕ ਗੰਭੀਰ ਮਸਲੇ ਦੇ ਬਾਰੇ ਆਪਾਂ ਗੱਲ ਕਰਨੀ ਹੈ, ਤੁਸੀਂ ਜ਼ਰੂਰ ਉਸ ਦੇ ਵਿੱਚ ਆਉਣਾ ਹੈਗਾ। ਤਾਂ ਆਪਾਂ ਅੱਜ ਗੱਲ ਕਰਦੇ ਹਾਂ ਜੀ ਸਾਡੇ ਪ੍ਰਸ਼ਨ ਕਾਲ ਦੀ। ਹੁਣ ਇਹ ਪ੍ਰਸ਼ਨ ਕਾਲ ਦਾ ਕੀ ਮਤਲਬ ਹੋਇਆ ਬਈ, ਹੈ ਨਾ? ਪ੍ਰਸ਼ਨ ਕਾਲ ਦਾ ਮਤਲਬ ਇਹ ਹੈ, ਸਾਡੀ ਸੰਸਦ ਦੀ ਕਾਰਵਾਈਆਂ ਦੇ ਵਿੱਚ ਸਭ ਤੋਂ ਵੱਡੀ ਪਹਿਲੀ ਕਾਰਵਾਈ ਸਾਡੀ ਸ਼ੁਰੂ ਹੁੰਦੀ ਹੈ, ਉਹ ਹੁੰਦੀ ਹੈ ਪ੍ਰਸ਼ਨ ਕਾਲ ਦੀ, ਜਿਹਨੂੰ ਅਸੀਂ ਬੋਲਦੇ ਹਾਂ Question Hour. ਇਹ ਹੈ ਪ੍ਰਸ਼ਨ ਕਾਲ, Question Hour. ਤਾਂ ਬੜੀ ਛੇਤੀ ਉੱਠ ਕੇ ਆਉਂਦੇ ਨੇ ਸਾਡੇ ਬਈ ਮਾਨਯੋਗ ਮੈਂਬਰ ਆਫ ਪਾਰਲੀਮੈਂਟ। 11 ਵਜੇ ਇਹ ਕਾਰਵਾਈ ਸ਼ੁਰੂ ਹੁੰਦੀ ਹੈ ਇਹਨਾਂ ਦੀ, ਸੰਸਦ ਦੀ ਕਾਰਵਾਈ 11 ਵਜੇ ਸ਼ੁਰੂ ਹੁੰਦੀ ਹੈ। ਇਹ 11 ਵਜੇ ਉੱਠ ਕੇ ਆਉਂਦੇ ਨੇ, 11 ਵਜੇ ਤੋਂ ਲੈ ਕੇ ਜਿਹੜੀ 12 ਵਜੇ ਤੱਕ ਦੀ ਕਾਰਵਾਈ ਹੈ, ਇਸ ਕਾਰਵਾਈ ਨੂੰ ਅਸੀਂ ਬੋਲਦੇ ਹਾਂ ਜੀ Question Hour, ਇਹਨੂੰ ਬੋਲਦੇ ਹਾਂ ਅਸੀਂ ਪ੍ਰਸ਼ਨ ਕਾਲ। ਠੀਕ ਹੈ, ਤਾਂ ਇਹਦੇ ਵਿੱਚ ਕੀ ਹੁੰਦਾ ਹੈਗਾ, ਜਿਵੇਂ ਆਪਾਂ ਨਾ ਕਈ ਵਾਰ ਨਾਰਮਲ ਪੜ੍ਹਦੇ ਹੁੰਦੇ ਹਾਂ ਵੀ ਜਿਹੜੀ ਸਾਡੀ ਵਿਧਾਨ ਪਾਲਿਕਾ ਹੈ, ਸਾਡੀ ਵਿਧਾਨ ਪਾਲਿਕਾ ਕਾਰਜਪਾਲਿਕਾ ਦੇ ਉੱਪਰ ਕੰਟਰੋਲ ਕਰਦੀ ਹੈ। ਤਾਂ ਬਹੁਤ ਸਾਰੇ ਤਰੀਕੇ ਨੇ ਕੰਟਰੋਲ ਕਰਨ ਦੇ, ਕਿਵੇਂ ਕਰਦੀ ਹੁੰਦੀ ਕੰਟਰੋਲ। ਤਾਂ ਉਹ ਇੱਕ ਤਰੀਕਾ ਉਹਦੇ ਵਿੱਚ ਇਹ ਵੀ ਹੈ ਵੀ ਉਹ ਉਹਨਾਂ ਤੋਂ ਪ੍ਰਸ਼ਨ ਪੁੱਛਦੀ ਹੈ ਵੀ ਭਾਈ ਦੱਸੋ ਮਾਸਟਰ ਕੇਡਰ ਦਾ ਪੇਪਰ ਕਦੋਂ ਆਊਗਾ, PSTET ਦਾ ਪੇਪਰ ਕਦੋਂ ਆਊਗਾ? ਤਾਂ ਵਿਧਾਨ ਪਾਲਿਕਾ ਦੇ ਸਵਾਲਾਂ ਦਾ ਜਵਾਬ ਕਾਰਜਪਾਲਿਕਾ ਦਿੰਦੀ ਹੈ। What is ਕਾਰਜਪਾਲਿਕਾ ਬਈ? ਮਿਨਿਸਟਰ ਆਫ ਕੌਂਸਲ ਹੁੰਦੀ ਜਿਹੜੀ। ਤਾਂ ਮਿਨਿਸਟਰ ਆਫ ਕੌਂਸਲ ਜਿਹੜੀ ਹੈ, ਇਹ ਸਾਡੀ ਵਿਧਾਨ ਪਾਲਿਕਾ ਦੇ ਕੁਐਸਚਨਸ ਦਾ ਜਵਾਬ ਦਿੰਦੀ ਹੁੰਦੀ ਹੈ, ਠੀਕ ਹੈ। ਅੱਛਾ, ਵਿਧਾਨ ਪਾਲਿਕਾ ਕੀ ਕਰਦੀ ਹੈ ਜੀ? ਕਾਰਜਪਾਲਿਕਾ ਤੋਂ ਕੁਐਸਚਨ ਪੁੱਛਦੀ ਹੈ। ਇਸੇ ਕੁਐਸਚਨਸ ਦੇ ਸੈਸ਼ਨ ਨੂੰ ਜਾਂ ਇਸ ਕਾਲ ਨੂੰ ਅਸੀਂ ਕੁਐਸਚਨਸ ਆਵਰ ਜਾਂ ਪ੍ਰਸ਼ਨ ਕਾਲ ਦੇ ਨਾਮ ਨਾਲ ਜਾਣਦੇ ਹੁੰਦੇ ਹਾਂ। ਇੰਪੋਰਟੈਂਟ ਤੁਹਾਡੇ ਵਾਸਤੇ ਵੀ, ਹੈ ਨਾ। ਤਾਂ ਇਹਦੇ ਵਿੱਚ ਜਿਹੜੇ ਸਾਡੇ ਮੈਂਬਰ ਆਫ ਪਾਰਲੀਮੈਂਟ ਸਾਹਿਬਾਨ ਨੇ, ਉਹ ਸਾਡੇ ਮਾਣਯੋਗ ਮੰਤਰੀਆਂ ਤੋਂ ਕੁਐਸਚਨਸ ਪੁੱਛਦੇ ਨੇ ਵੀ ਭਾਈ ਦੱਸੋ, ਆਹ ਕੰਮ ਕਦੋਂ ਕਰੋਗੇ, ਆਹ ਕੰਮ ਹੋਇਆ ਨਹੀਂ, ਇਹ ਕੰਮ ਕਿਉਂ ਹੋ ਗਿਆ ਐਵੇਂ, ਹਨਾ। ਤੇ ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਂਦੇ ਨੇ। ਉਸ ਕੁਐਸਚਨ ਆਵਰ ਨੂੰ ਅਸੀਂ ਨਾਮ ਕੁਐਸਚਨ ਆਵਰ ਹੈ, ਦੇਖੋ ਘੰਟਾ, ਪ੍ਰਸ਼ਨ ਦਾ ਘੰਟਾ ਜਾਂ ਪ੍ਰਸ਼ਨ ਕਾਲ ਦਾ ਘੰਟਾ, ਠੀਕ ਹੈ, ਜਾਂ ਪ੍ਰਸ਼ਨ ਕਾਲ ਹੋ ਗਿਆ, ਤਾਂ 1 ਘੰਟੇ ਦਾ ਟਾਈਮ ਹੁੰਦਾ ਜਿਹਦੇ ਵਿੱਚ ਕੁਐਸਚਨ ਪੁੱਛੇ ਜਾਂਦੇ ਨੇ। ਕੁਐਸਚਨ ਜਿਹੜੇ ਪੁੱਛੇ ਜਾਂਦੇ ਨੇ, ਇਹ ਤਿੰਨ ਕੈਟਾਗਰੀਜ਼ ਹੁੰਦੇ ਨੇ। ਕਿਹੜੇ ਕਿਹੜੇ ਕੈਟਾਗਰੀਜ਼ ਹੁੰਦੇ ਨੇ ਕੁਐਸਚਨ ਬਈ ਇਹ, ਤਾਂ ਦੇਖ ਲੈਂਦੇ ਆਪਾਂ ਬਈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਜਿਹੜਾ ਪਹਿਲਾ ਕੁਐਸਚਨ ਹੈ, ਇਹ ਕੁਐਸਚਨ ਹੁੰਦਾ ਸਾਡਾ starred question. Starred means ਤਾਰਾਂਕਿਤ। ਤੇ ਦੂਸਰਾ ਜਿਹੜਾ ਸਾਡਾ ਹੁੰਦਾ ਜੀ, ਇਹ ਹੁੰਦਾ ਸਾਡਾ ਨਾਨ ਸਟਾਰਟਡ। ਹੁਣ ਇਹ ਕਿਉਂ ਹੁੰਦੇ ਨੇ, ਮੈਂ ਤੁਹਾਨੂੰ ਇਹਦੇ ਬਾਰੇ ਦੱਸ ਦਿੰਦਾ ਵੀ starred and non starred question ਦੇ ਵਿੱਚ ਕੀ ਫਰਕ ਹੈ। ਤੇ ਇਹਨੂੰ ਅਸੀਂ ਪੰਜਾਬੀ ਦੇ ਵੀ ਬੋਲਾਂਗੇ ਜੀ ਗੈਰ ਤਾਰਾਂਕਿਤ, ਗੈਰ ਤਾਰਾਂਕਿਤ। ਤੇ ਤੀਸਰੀ ਕੈਟਾਗਰੀ ਦਾ ਹੁੰਦਾ ਜੀ ਅਲਪ ਸੂਚਨਾ ਵਾਲਾ, ਅਲਪ ਸੂਚਨਾ ਵਾਲੇ ਪ੍ਰਸ਼ਨ ਜਿਹੜੇ, ਜਿਹਨੂੰ ਅਸੀਂ ਸ਼ਾਰਟ ਨੋਟਿਸ ਕੁਐਸਚਨਸ ਬੋਲਦੇ ਹਾਂ। ਤਾਂ 3 ਟਾਈਪ ਦੇ ਜਿਹੜੇ ਕੁਐਸਚਨਸ ਨੇ ਤੁਹਾਡੀ ਸੰਸਦ ਦੇ ਵਿੱਚ ਪੁੱਛੇ ਜਾਂਦੇ ਹੁੰਦੇ ਨੇ ਬਈ, ਇੰਪੋਰਟੈਂਟ ਤੁਹਾਡੇ ਵਾਸਤੇ ਵੀ ਯਾਦ ਰੱਖਣਾ। ਹੁਣ ਸਟਾਰਟਡ ਨਾਨ ਸਟਾਰਟਡ ਦਾ ਮਤਲਬ ਕੀ ਹੋਇਆ? ਸਟਾਰਟਡ ਨਾਨ ਸਟਾਰਟਡ ਦਾ ਮਤਲਬ ਇਹ ਹੋਇਆ ਵੀ ਜਿਹੜਾ ਵੀ ਕੁਐਸਚਨ ਸੰਸਦ 'ਚ ਪੁੱਛਿਆ ਜਾਊਗਾ, ਇਹ ਕੁਐਸਚਨ ਨੂੰ ਤੈਅ ਕਿਹਨੇ ਕਰਨਾ ਬਈ ਵੀ ਕੀ ਕੁਐਸਚਨ ਪੁੱਛਿਆ ਜਾਣਾ, ਤਾਂ ਇਹਨੂੰ ਤੈਅ ਕਰਦੇ ਹੁੰਦੇ ਨੇ ਜਾਂ ਤਾਂ ਸਪੀਕਰ ਤੈਅ ਕਰਦਾ ਹੁੰਦਾ ਹੈ ਤੇ ਜਾਂ ਫਿਰ ਸਭਾਪਤੀ ਤੈਅ ਕਰਦਾ ਹੁੰਦਾ। ਮੋਸਟਲੀ ਕੰਡੀਸ਼ਨਸ ਦੇ ਵਿੱਚ ਸਪੀਕਰ ਹੀ ਤੈਅ ਕਰਦਾ ਹੁੰਦਾ, ਕਿਉਂਕਿ ਜ਼ਿਆਦਾਤਰ ਜਿਹੜੇ ਸਵਾਲਾਂ ਦੇ ਜਵਾਬ ਵਗੈਰਾ ਦਿੱਤੇ ਜਾਂਦੇ ਨੇ, ਉਹ ਸੰਸਦ ਦੇ ਲੋਕ ਸਭਾ ਸਦਨ ਦੇ ਵਿੱਚ ਹੀ ਦਿੱਤੇ ਜਾਂਦੇ ਨੇ, ਠੀਕ ਹੈ। ਹੁਣ ਮੰਨ ਲਓ ਇੱਕ ਕੁਐਸਚਨ ਆ ਗਿਆ ਵੀ ਭਾਈ ਅਸੀਂ ਕੁਐਸਚਨ ਪੁੱਛਣਾ ਹੈ ਜੀ, ਜਿਹੜਾ ਕੁਐਸਚਨ ਸਟਾਰਟਡ ਬਣਦਾ ਜਾਂ ਨਾਨ ਸਟਾਰਟਡ ਬਣਦਾ ਨਾ, ਇਹ ਇਹਦੇ ਕੁਐਸਚਨ ਪੁੱਛਣ ਤੇ ਇਹਦੇ ਆਨਸਰ ਦੇਣ ਦੀ ਦਿਸ਼ਾ ਦੇ ਉੱਪਰ ਨਿਰਭਰ ਕਰਦਾ ਹੁੰਦਾ ਹੈ ਵੀ ਭਾਈ ਕੰਡੀਸ਼ਨਸ ਕੀ ਹੈ ਉਹਦੀ ਕੁਐਸਚਨ ਦੀ, ਕੁਐਸਚਨ ਪੁੱਛਿਆ ਕਿਵੇਂ ਜਾਊਗਾ ਤੇ ਕੁਐਸਚਨ ਦਾ ਆਨਸਰ ਕਿਵੇਂ ਦਿੱਤਾ ਜਾਊਗਾ। ਕੁਐਸਚਨ ਪੁੱਛਿਆ ਜਾ ਰਿਹਾ ਜੀ ਔਰਲ, ਉਹਦਾ ਆਨਸਰ ਵੀ ਆ ਰਿਹਾ ਔਰਲ, ਤਾਂ ਕੁਐਸਚਨ ਬਣ ਜਾਊਗਾ ਸਟਾਰਟਡ ਕੁਐਸਚਨ, ਠੀਕ ਹੈ। ਤਾਂ ਮੰਨ ਲਓ ਇਹਦੇ ਉੱਪਰ ਆ ਗਿਆ ਜੀ ਸਟਾਰ ਕੁਐਸਚਨ, ਇਹਦੇ ਉੱਪਰ ਸਟਾਰ ਲਾ ਦਿੰਦਾ ਉਹ, ਠੀਕ ਹੈ। ਤਾਂ ਸਪੀਕਰ ਉਹ ਜਿਹੜਾ ਜਿਹਨੇ ਕੁਐਸਚਨ ਪੁੱਛਣਾ ਹੁੰਦਾ, ਉਹਨੂੰ ਪਹਿਲਾਂ ਪੁੱਛ ਲੈਂਦਾ ਵੀ ਭਾਈ ਤੂੰ ਇਹ ਕੁਐਸਚਨ ਦਾ ਆਨਸਰ ਕਿਵੇਂ ਲੈਣਾ ਚਾਹੁੰਦਾ ਹੈ, ਦੱਸ ਮੈਨੂੰ ਕਿਹਦਾ। ਉਹ ਕਹੂਗਾ ਜੀ ਮੈਂ ਮੌਖਿਕ ਇਹਦਾ ਆਨਸਰ ਪੁੱਛੂੰਗਾ, ਮੈਂ ਕੁਐਸਚਨ ਇਹਦਾ ਮੌਖਿਕ ਪੁੱਛੂੰਗਾ ਤੇ ਇਹਦਾ ਆਨਸਰ ਵੀ ਮੈਂ ਮੌਖਿਕ ਹੀ ਲੈਣਾ ਹੈਗਾ। ਤਾਂ ਉਹ ਕੀ ਕਰੂਗਾ ਭਾਈ, ਉਹਦੇ ਉੱਪਰ ਸਟਾਰ ਲਾ ਦੂਗਾ। ਉਹ ਕਹੂਗਾ ਭਾਈ ਮੈਨੂੰ ਤਾਂ ਜੀ ਇੰਨੇ ਦਿਨ ਲੱਗ ਜਾਣੇ ਇੰਨੇ ਕੁਐਸਚਨ ਪੁੱਛਣ ਦੇ ਵਿੱਚ, ਇਹਦਾ ਆਨਸਰ ਇੰਨੇ ਦਿਨ ਚ ਆਉਣ ਲੱਗ ਜੂਗਾ, ਇਸ ਕਰਕੇ ਮੈਂ ਇਹਨੂੰ ਸ਼ਾਰਟ ਨੋਟਿਸ ਦੇ ਵਿੱਚ ਸ਼ਾਮਲ ਕਰਦਾ ਹਾਂ, ਮੈਂ ਇਹਦੇ ਉੱਪਰ ਕੁਐਸਚਨ ਦਾ ਜਵਾਬ ਮੈਂ ਲਿਖਤੀ ਰੂਪ 'ਚ ਲੈਣਾ ਚਾਹੁੰਦਾ ਨਾ, ਤਾਂ ਉਹਦਾ ਫਿਰ ਉਹਦੀ ਪ੍ਰਕਿਰਿਆ ਹੋਰ ਹੋ ਜਾਂਦੀ ਹੈ ਨਾ। ਤੇ ਇਸ ਕਰਕੇ ਕੁਐਸਚਨ ਅਸੀਂ ਬਣਾ ਦਿੰਦੇ ਹਾਂ ਸਟਾਰਟਡ, ਨਾਨ ਸਟਾਰਟਡ ਤੇ ਅਲਪ ਸੂਚਨਾ ਵਾਲੇ। ਹੁਣ ਮੈਂ ਇੱਥੇ ਇੱਕ ਤੁਹਾਨੂੰ ਦੱਸ ਦਿੰਦਾ ਵੀ ਜਿਹੜੀ ਕੁਐਸਚਨ ਦੀ ਪ੍ਰਕਿਰਤੀ ਹੁੰਦੀ ਹੈ, ਇਹਦੇ ਵਿੱਚ ਕੀ ਹੁੰਦਾ ਵੀ ਕੁਐਸਚਨ ਪੁੱਛਿਆ ਕਿਵੇਂ ਗਿਆ ਤੇ ਇਹਦਾ ਆਨਸਰ ਕਿਵੇਂ ਆਇਆ, ਤੇ ਇੱਕ ਹੁੰਦਾ ਜੀ ਕੀ ਇਹਦੇ ਉੱਪਰ ਪੂਰਕ ਕੁਐਸਚਨ ਪੁੱਛਿਆ ਜਾ ਸਕਦਾ ਹੈ ਜਾਂ ਨਹੀਂ ਪੁੱਛਿਆ ਜਾ ਸਕਦਾ। ਹੁਣ ਪੂਰਕ ਕੁਐਸਚਨ ਦਾ ਕੀ ਮਤਲਬ ਹੋਇਆ ਵੀ ਹੁਣ ਮੰਨ ਲਓ ਮੈਂ ਐਜ਼ ਐਗਜ਼ਾਮਪਲ ਮੰਨ ਲਓ ਮੈਂ ਇੱਕ ਮੰਤਰੀ ਹਾਂ, ਤੁਸੀਂ ਮੇਰੇ ਤੋਂ ਸਵਾਲ ਪੁੱਛ ਰਹੇ ਹੋ, ਤੁਸੀਂ ਹੈਗੇ ਹੋ ਸਾਰੇ ਮੈਂਬਰ ਆਫ ਪਾਰਲੀਮੈਂਟ, ਕਿਉਂਕਿ ਆਪਾਂ ਸੰਸਦ ਦੀ ਗੱਲ ਕਰਦੇ ਹਾਂ, ਇਹ ਵੈਸੇ ਸਾਡੇ ਵਿਧਾਨ ਸਭਾ ਦੇ ਵਿੱਚ ਵੀ ਸੇਮ ਹੀ ਹੁੰਦਾ ਸਾਰਾ ਕੁਛ ਹੈ। ਹੁਣ ਤੁਸੀਂ ਮੰਨ ਲਓ ਮੇਰੇ ਤੋਂ ਸਵਾਲ ਪੁੱਛ ਰਹੇ ਹੋ ਵੀ ਭਾਈ ਦੱਸੋ ਜੀ PSTET ਦਾ ਪੇਪਰ ਕਦੋਂ ਆਊਗਾ? ਮੈਂ ਤੁਹਾਨੂੰ ਕਹੂੰਗਾ ਪੇਪਰ ਇਹਦਾ ਜੀ ਅਸੀਂ ਲੈ ਲਾਂਗੇ ਜਨਵਰੀ 'ਚ ਜਾਂ ਦਸੰਬਰ 'ਚ ਲੈ ਲਾਂਗੇ ਜਾਂ ਫਰਵਰੀ 'ਚ ਲੈ ਲਾਂਗੇ ਨਾ। ਤੇ ਇਹ ਤਾਂ ਹੋ ਗਿਆ ਜੀ ਸਾਡਾ ਇੱਕ ਕੁਐਸਚਨ। ਹੁਣ ਤੁਸੀਂ ਇਸ ਕੁਐਸਚਨ ਦੇ ਆਧਾਰ ਤੇ ਤੁਸੀਂ ਦੂਸਰਾ ਕੁਐਸਚਨ ਜਦੋਂ ਮੈਨੂੰ ਪੁੱਛਦੇ ਹੋ ਵੀ ਦੱਸੋ ਜੀ ਇਸ ਵਾਰੀ PSTET ਦਾ ਪੇਪਰ ਕੌਣ ਕੰਡਕਟ ਕਰਾਊਗਾ, SCERT conduct ਕਰਾਊਗੀ, SCERT ਨੇ ਪਹਿਲਾਂ ਹੀ ਬੁਰਾ ਹਾਲ ਕੀਤਾ ਹੋਇਆ ਹੈਗਾ, ਤਾਂ ਹੋਰ ਕੌਣ ਕਰਾਊਗਾ, ਠੀਕ ਹੈ। ਤਾਂ ਤੁਸੀਂ ਫਿਰ ਹਨਾ ਇਹ ਦੂਸਰਾ ਕੁਐਸਚਨ ਹੋ ਗਿਆ। ਤਾਂ ਫਿਰ ਮੰਤਰੀ ਜੀ ਜਵਾਬ ਦੇਣਗੇ ਵੀ ਭਾਈ ਇਸ ਵਾਰੀ ਅਸੀਂ NCERT ਤੋਂ ਹੀ ਕਰਾਵਾਂਗੇ ਪੇਪਰ, SCERT ਤੋਂ ਕਰਾਵਾਂਗੇ ਅਸੀਂ ਜਾਂ NCERT ਤੋਂ ਕਰਾਵਾਂਗੇ ਜਾਂ ਫਿਰ ਕੋਈ ਹੋਰ ਸੰਸਥਾ ਪੇਪਰ ਲਊਗੀ, ਹੈ ਨਾ। ਤਾਂ ਜੇ ਤੁਸੀਂ ਉਸ ਕੁਐਸਚਨ ਦੇ ਨਾਲ ਮਿਲਦਾ ਜੁਲਦਾ ਦੂਸਰਾ ਕੁਐਸਚਨ ਪੁੱਛ ਲੈਂਦੇ ਹੋ, it means ਇਹ ਕੁਐਸਚਨ ਤੁਹਾਡਾ ਕੀ ਹੈ, ਪੂਰਕ ਕੁਐਸਚਨ ਹੈ ਇਹ, ਠੀਕ ਹੈ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ। ਹੁਣ ਆਪਾਂ ਦੇਖਾਂਗੇ ਵੀ ਜਿਹੜਾ ਇਹ ਕੁਐਸਚਨ ਪੁੱਛਿਆ ਜਾਊਗਾ, ਜਿਵੇਂ ਸਟਾਰਟਡ ਹੈ, ਕਿਸੇ ਕੁਐਸਚਨ ਦੇ ਉੱਪਰ ਮੰਨ ਲਓ ਕੁਐਸਚਨ ਪੁੱਛਿਆ ਗਿਆ, ਪਰਚੀ ਗਈ ਜੀ, ਇਹਦੇ ਉੱਪਰ ਲਾਤਾ ਸਟਾਰ, ਠੀਕ ਹੈ ਜੀ। ਤਾਂ ਫਿਰ ਉਹ ਸਪੀਕਰ ਦੱਸ ਦੂਗਾ ਭਾਈ it is started question, ਇਹ ਸਟਾਰਟਡ ਕੁਐਸਚਨ ਹੈ, ਇਹਦਾ ਆਨਸਰ ਵੀ ਤੁਸੀਂ ਕਿਵੇਂ ਕਰਨਾ ਹੈ ਇਹਦਾ ਆਨਸਰ, ਠੀਕ ਹੈ। ਤਾਂ ਸੁਣੋ ਬਈ, ਹੁਣ ਜਿਹੜਾ ਇਹ ਕੁਐਸਚਨ ਹੈ ਬਈ, ਇਹ ਕੁਐਸਚਨ ਜਿਹੜਾ ਇਹ ਮੌਖਿਕ ਪੁੱਛਿਆ ਜਾਂਦਾ ਹੈ, ਔਰਲ ਪੁੱਛਿਆ ਜਾਂਦਾ ਹੈ ਵੀ ਦੱਸੋ ਜੀ ਟੈਟ ਦਾ ਪੇਪਰ ਕਦੋਂ ਆਊਗਾ? ਉਹ ਕਹਿਣਗੇ ਜੀ ਭਾਈ ਇਹਦਾ ਆਨਸਰ ਦੇਊਗਾ, ਫਿਰ ਉਹ ਇਹਦਾ ਆਨਸਰ ਦੇਊਗਾ ਮੌਖਿਕ ਵੀ ਭਾਈ ਅਸੀਂ ਲਵਾਂਗੇ ਦਸੰਬਰ 'ਚ, ਅਸੀਂ ਲਵਾਂਗੇ ਜਨਵਰੀ 'ਚ, ਅਸੀਂ ਲਵਾਂਗੇ ਫਰਵਰੀ ਦੇ ਵਿੱਚ, ਠੀਕ ਹੈ। ਇਸ ਤਰੀਕੇ ਨਾਲ ਕੁਐਸਚਨ ਪੁੱਛਿਆ ਜਾਂਦਾ ਹੈ ਮੌਖਿਕ, ਇਹਦਾ ਆਨਸਰ ਵੀ ਆਉਂਦਾ ਹੈ ਮੌਖਿਕ। It's called started questions, ਠੀਕ ਹੈ। ਅੱਛਾ, ਕੀ ਇਹਦੇ ਵਿੱਚ ਤੁਸੀਂ ਪੂਰਕ ਕੁਐਸਚਨ ਪੁੱਛ ਸਕਦੇ ਹੋ? ਹਾਂ, ਇਹਦੇ ਵਿੱਚ ਪੂਰਕ ਕੁਐਸਚਨ ਪੁੱਛਿਆ ਜਾ ਸਕਦਾ। ਇਹਦੇ ਵਿੱਚ ਪੂਰਕ ਕੁਐਸਚਨ ਅਸੀਂ ਪੁੱਛ ਸਕਦੇ ਹਾਂ। ਪੂਰਕ ਕੁਐਸਚਨ ਮਤਲਬ ਕੁਐਸਚਨ ਦੇ ਨਾਲ ਜੁੜਿਆ ਹੋਇਆ ਕੁਐਸਚਨ ਤੁਸੀਂ ਇਹਦੇ ਵਿੱਚ ਪੁੱਛ ਸਕਦੇ ਹੋਗੇ, ਠੀਕ ਹੈ, ਕਲੀਅਰ। ਚਲੋ ਅੱਛਾ ਜੀ, ਹੁਣ ਅਗਲਾ ਜਿਹੜਾ ਪ੍ਰਸ਼ਨ ਆਡਾ ਬਈ, ਇਹਦੇ ਵਿੱਚ ਕੀ ਹੈਗਾ, ਨਾਨ ਸਟਾਰਟਡ ਦੇ ਵਿੱਚ ਕੀ ਹੈਗਾ? ਨਾਨ ਸਟਾਰਟਡ ਦੇ ਵਿੱਚ ਹੈਗਾ ਇਹਦੇ ਵਿੱਚ ਵੀ ਇਹ ਕੁਐਸਚਨ ਤੁਸੀਂ ਪੁੱਛੋਗੇ ਮੰਤਰੀ ਸਾਹਿਬ ਨੂੰ ਲਿਖਤੀ, ਤੇ ਮੰਤਰੀ ਸਾਹਿਬ ਤੁਹਾਨੂੰ ਇਹਦਾ ਆਨਸਰ ਵੀ ਦੇਣਗੇ ਲਿਖਤੀ। ਵੀ ਤੁਸੀਂ ਪੁੱਛਿਆ ਜੀ ਮੰਤਰੀ ਸਾਹਿਬ ਵੀ ਦੱਸੋ ਜੀ PSTET ਦਾ ਪੇਪਰ ਕਦੋਂ ਆਊਗਾ, ਜਾਂ ਤੁਸੀਂ ਪੁੱਛਿਆ ਜੀ ਮਾਸਟਰ ਕੇਡਰ ਦੀ ਵੈਕੈਂਸੀਜ਼ ਕਦੋਂ ਆ ਰਹੀਆਂ ਨੇ ਦੱਸੋ, ਤਾਂ ਮੰਤਰੀ ਜੀ ਕਹਿਣਗੇ ਭਾਈ ਸਾਡਾ ਤਾਂ ਬੁਰਾ ਹਾਲ ਹੋਇਆ ਪਿਆ, ਅਸੀਂ ਕੀ ਕਰੀਏ ਬਈ, ਹੈ ਨਾ ਜੀ। ਤਾਂ ਉਹ ਆਨਸਰ ਤੁਹਾਨੂੰ ਦੇਣਗੇ ਲਿਖਤੀ ਰੂਪ ਦੇ ਵਿੱਚ, ਆਨਸਰ ਉਹ ਲਿਖ ਕੇ ਦੇਣਗੇ ਕਿ ਇਹਦੇ ਵਿੱਚ ਪੂਰਕ ਕੁਐਸਚਨ ਪੁੱਛਿਆ ਜਾ ਸਕਦਾ ਬਈ ਨਹੀਂ, ਇਹਦੇ ਵਿੱਚ ਪੂਰਕ ਕੁਐਸਚਨ ਪੁੱਛਿਆ ਨਹੀਂ ਜਾ ਸਕਦਾ, ਇਹਦੇ ਵਿੱਚ ਪੂਰਕ ਕੁਐਸਚਨ ਪੁੱਛਣ ਦੀ ਗੁੰਜਾਇਸ਼ ਨਹੀਂ ਹੁੰਦੀ ਹੈਗੀ, ਇਹਦਾ ਮਤਲਬ ਪੂਰਕ ਕੁਐਸਚਨ ਇਹ 'ਚ ਨਹੀਂ ਪੁੱਛਿਆ ਜਾ ਸਕਦਾ ਬਈ, ਠੀਕ ਹੈ ਜੀ, ਕਲੀਅਰ। ਚਲੋ ਅਗਲਾ ਹੈਗਾ ਜੀ, ਅਗਲਾ ਹੈਗਾ ਜੀ ਅਲਪ ਸੂਚਨਾ ਵਾਲਾ। ਅਲਪ ਸੂਚਨਾ ਵਾਲੇ ਕੁਐਸਚਨ ਦਾ ਮਤਲਬ ਕੀ ਹੁੰਦਾ ਵੀ ਇਸ ਕੁਐਸਚਨ ਨੂੰ ਪੁੱਛਣ ਤੋਂ 10 ਦਿਨ ਪਹਿਲਾਂ ਤੁਹਾਨੂੰ ਨੋਟਿਸ ਦੇਣਾ ਪੈਂਦਾ ਹੈ।
ਕਿਉਂਕਿ ਇਹ ਕੋਈ ਐਮਰਜੈਂਸੀ ਵਾਲੇ ਕੁਐਸਚਨਸ ਨਹੀਂ ਹੁੰਦੇ ਹੈਗੇ ਵੀ ਐਮਰਜੈਂਸੀ ਇੱਕਦਮ ਲੋੜ ਪੈ ਗਈ, ਮੰਨ ਲਓ ਫਲੱਡ ਆ ਗਿਆ ਨਾ, ਤਾਂ ਫਲੱਡ ਦੇ ਬਾਰੇ ਕੁਐਸਚਨ ਪੁੱਛਣਾ ਹੈ ਜੀ, ਜਾਂ ਕੋਈ ਭਾਰਤ ਦੀ ਫੋਰਨ ਪਾਲਿਸੀ ਨਾਲ ਜੁੜਿਆ ਕੁਐਸਚਨ ਹੈਗਾ, ਜਾਂ ਭਾਰਤ ਦੇ ਸਮਾਜ ਦੇ ਨਾਲ ਕੋਈ ਇਸ ਤਰ੍ਹਾਂ ਦਾ ਜਾਂ ਕੋਈ ਵੱਡਾ ਇੰਪੈਕਟ ਪੈਂਦਾ ਹੋਵੇ, ਇਸ ਤਰ੍ਹਾਂ ਦੇ ਕੁਐਸਚਨ ਉਹ 'ਚ ਨਹੀਂ ਪੁੱਛੇ ਜਾਂਦੇ ਹੁੰਦੇ। ਲੌਂਗ ਟਾਈਮ ਜਿਹੜੀ ਪਾਲਿਸੀਜ਼ ਹੁੰਦੀਆਂ ਨੇ, ਉਹਦੇ ਬਾਰੇ ਜ਼ਿਆਦਾਤਰ ਇਸ ਤਰ੍ਹਾਂ ਦੇ ਕੁਐਸਚਨ ਪੁੱਛੇ ਜਾਂਦੇ ਹੁੰਦੇ ਨੇ। ਤਾਂ ਅਲਪ ਸੂਚਨਾ ਵਾਲੇ ਜਿਹੜੇ ਪ੍ਰਸ਼ਨ ਹੁੰਦੇ ਨੇ, ਇਹ 10 ਦਿਨ ਪਹਿਲਾਂ ਨੋਟਿਸ ਦੇਣਾ ਪੈਂਦਾ ਹੁੰਦਾ ਹੈ ਵੀ ਭਾਈ ਅਸੀਂ ਕੁਐਸਚਨ ਇਹ ਪੁੱਛਾਂਗੇ, ਠੀਕ ਹੈ। ਤਾਂ ਇਹਦੇ ਵਿੱਚ ਕੁਐਸਚਨ ਦੀ ਪ੍ਰਕਿਰਤੀ ਕੀ ਹੁੰਦੀ ਹੈ ਬਈ? ਇਸ ਦੇ ਵਿੱਚ ਜਿਹੜਾ ਕੁਐਸਚਨ ਪੁੱਛਿਆ ਜਾਂਦਾ ਹੁੰਦਾ, ਇਹ ਲਿਖਤੀ ਪੁੱਛਿਆ ਜਾਂਦਾ ਹੁੰਦਾ ਹੈਗਾ। ਇਹ ਕੁਐਸਚਨ ਜਿਹੜਾ ਇਹ ਲਿਖਤੀ ਪੁੱਛਿਆ ਜਾਂਦਾ ਹੁੰਦਾ ਬਈ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜਾ ਜਵਾਬ ਆਉਂਦਾ ਹੈ ਨਾ, ਇਹ ਜਵਾਬ ਆਉਂਦਾ ਹੁੰਦਾ ਹੈ ਮੌਖਿਕ, ਵੀ ਮੰਤਰੀ ਜੀ ਇਸ ਦਾ ਜਵਾਬ ਦੇਣਗੇ, ਠੀਕ ਹੈ। ਕੁਐਸਚਨ ਪੁੱਛਿਆ ਗਿਆ ਲਿਖਤੀ, ਪਰ ਇਹਦਾ ਆਨਸਰ ਜਿਹੜਾ ਤੁਹਾਨੂੰ ਸੰਸਦ ਦੇ ਵਿੱਚ ਮਿਲੂਗਾ ਉਹ ਕੀ ਮਿਲੂਗਾ ਬਈ? ਮੌਖਿਕ, ਠੀਕ ਹੈ ਬਈ, ਗੱਲ ਕਲੀਅਰ ਹੈ? ਚਲੋ ਹਾਂ, ਅੱਛਾ ਹੁਣ ਮੈਨੂੰ ਇੱਕ ਗੱਲ ਦਾ ਜਵਾਬ ਦਿਓ ਤੁਸੀਂ। ਇਹ ਕੁਐਸਚਨ ਪੁੱਛਿਆ ਗਿਆ ਲਿਖਤੀ, ਇਹਦਾ ਆਨਸਰ ਆ ਗਿਆ ਮੌਖਿਕ, ਕੀ ਇਹਦੇ ਉੱਪਰ ਪੂਰਕ ਕੁਐਸਚਨ ਪੁੱਛਿਆ ਜਾ ਸਕਦਾ ਹੈ ਬਈ? ਕੀ ਇਹਦੇ ਉੱਪਰ ਪੂਰਕ ਕੁਐਸਚਨ ਪੁੱਛਿਆ ਜਾ ਸਕਦਾ? ਦੱਸੋ ਮਾੜਾ ਜਲਦੀ, ਕੀ ਇਹਦੇ ਉੱਪਰ ਪੂਰਕ ਕੁਐਸਚਨ ਪੁੱਛਿਆ ਜਾ ਸਕਦਾ ਹੈਗਾ? ਹਾਂ ਬਈ, ਜਿਵੇਂ ਪਹਿਲਾਂ ਆਪਾਂ ਗੱਲ ਕੀਤੀ ਹੈ ਵੀ ਭਾਈ ਕੁਐਸਚਨ ਇਹਦਾ ਪੁੱਛਿਆ ਜਾਊਗਾ ਮੌਖਿਕ, ਇਹਦਾ ਆਨਸਰ ਵੀ ਆ ਰਿਹਾ ਮੌਖਿਕ। ਇਹਦਾ ਪੂਰਕ ਕੁਐਸਚਨ ਪੁੱਛਿਆ ਜਾਂਦਾ? ਹਾਂ ਬਿਲਕੁਲ ਪੁੱਛਿਆ ਜਾਂਦਾ ਬਈ, ਠੀਕ ਹੈ। ਜਿਹੜਾ ਅਗਲਾ ਕੁਐਸਚਨ ਹੈ ਨਾਨ ਸਟਾਰਟਡ ਹੈ, ਇਹਦੇ ਵਿੱਚ ਕੁਐਸਚਨ ਪੁੱਛਿਆ ਜਾ ਰਿਹਾ ਲਿਖਤੀ, ਇਹਦਾ ਆਨਸਰ ਵੀ ਕੀ ਆ ਰਿਹਾ? ਲਿਖਤੀ ਆ ਰਿਹਾ। ਕੀ ਇਹਦੇ ਉੱਪਰ ਪੂਰਕ ਕੁਐਸਚਨ ਪੁੱਛਿਆ ਜਾ ਰਿਹਾ? ਨਹੀਂ ਬਈ, ਇਹਦੇ ਉੱਪਰ ਪੂਰਕ ਕੁਐਸਚਨ ਪੁੱਛਿਆ ਨਹੀਂ ਜਾ ਰਿਹਾ ਹੈਗਾ, ਠੀਕ ਹੈ ਜੀ। ਹਾਂ, ਅਗਲਾ ਕੁਐਸਚਨ ਜੀ ਅਲਪ ਸੂਚਨਾ ਵਾਲਾ ਹੈ ਜੀ। ਅਲਪ ਸੂਚਨਾ ਵਾਲੇ ਕੁਐਸਚਨਸ ਦੇ ਵਿੱਚ ਕੁਐਸਚਨ ਪੁੱਛਿਆ ਜਾ ਰਿਹਾ ਲਿਖਤੀ, ਇਹਦਾ ਆਨਸਰ ਦਿੱਤਾ ਜਾ ਰਿਹਾ ਹੈ ਮੌਖਿਕ। ਕੀ ਇਹਦੇ ਵਿੱਚ ਪੂਰਕ ਕੁਐਸਚਨ ਪੁੱਛਿਆ ਜਾਊਗਾ ਬਈ? ਇਹ 'ਚ ਪੂਰਕ ਕੁਐਸਚਨ ਸਾਥੀਓ ਨਹੀਂ ਪੁੱਛਿਆ ਜਾਂਦਾ ਹੁੰਦਾ ਬਈ, ਠੀਕ ਹੈ ਜੀ। ਹੁਣ ਮੰਤਰੀ ਜੀ ਪਹਿਲਾਂ ਹੀ ਮਸਾਂ ਜਵਾਬ ਘੜ ਕੇ ਲਿਆਏ ਨੇ 10 ਦਿਨ ਪਹਿਲਾਂ ਲੱਭ ਕੇ, ਠੀਕ ਹੈ। ਉਹ ਕਹਿਣਗੇ ਕੁਐਸਚਨ ਤਾਂ ਹੋਰ ਪੁੱਛ ਲਿਆ, ਮੈਨੂੰ ਤਾਂ 10 ਦਿਨਾਂ ਵਾਸਤੇ ਫਿਰ ਬੰਨ ਕੇ ਰੱਖਤਾ ਤੂੰ, ਹਨਾ। ਇਸ ਕਰਕੇ ਇਹ 'ਚ ਪੂਰਕ ਕੁਐਸਚਨ ਨਹੀਂ ਪੁੱਛਿਆ ਜਾਂਦਾ ਹੁੰਦਾ, ਠੀਕ ਹੈ। ਤਾਂ ਇੰਪੋਰਟੈਂਟ ਤੁਹਾਡੇ ਵਾਸਤੇ, ਇਹਨੂੰ ਆਪਾਂ ਯਾਦ ਕਰਨਾ ਹੈ। ਤਾਂ ਇਹ ਸੀ ਤੁਹਾਡੇ ਪ੍ਰਸ਼ਨ ਕਾਲ ਦੇ ਕੁਐਸਚਨ। ਪ੍ਰਸ਼ਨ ਕਾਲ ਦੀ ਤੁਹਾਡੀ ਸੀਰੀਜ਼ ਹੈ, ਬੜੀ ਛੋਟੀ ਸੀਰੀਜ਼ ਆਪਾਂ ਲਾਈ ਇਹਦੇ ਵਿੱਚ, ਠੀਕ ਹੈ। ਤੇ ਇਹਦੇ ਵਿੱਚ ਆਪਾਂ ਕੀ ਗੱਲ ਕੀਤੀ ਹੈ ਬਈ ਵੀ ਸਾਡੇ ਸੰਸਦ ਦੇ ਵਿੱਚ ਤਿੰਨ ਪ੍ਰਕਾਰ ਦੇ, ਸਭ ਤੋਂ ਪਹਿਲੀ ਕਾਰਵਾਈ ਕੀ ਹੁੰਦੀ ਹੈ ਇਹਦੇ ਵਿੱਚ? ਉਹ ਸਾਡੀ ਕਾਰਵਾਈ ਹੁੰਦੀ ਹੈ ਪ੍ਰਸ਼ਨ ਕਾਲ ਦੀ। 11 ਵਜੇ ਕਾਰਵਾਈ ਸ਼ੁਰੂ ਹੁੰਦੀ ਹੈ। ਤੁਹਾਡੇ PSTET ਦੇ ਪੇਪਰ ਦੇ ਵਿੱਚ 2015 ਦਾ ਪੇਪਰ ਆਇਆ ਸੀ, ਉਹਦੇ ਵਿੱਚ ਕੁਐਸਚਨ ਪੁੱਛਿਆ ਗਿਆ ਸੀ ਇਹ ਵੀ ਸੰਸਦ ਦੀ ਪਹਿਲੀ ਕਾਰਵਾਈ ਕਿਹੜੀ ਹੁੰਦੀ ਹੈ? ਤਾਂ ਸੰਸਦ ਦੀ ਪਹਿਲੀ ਕਾਰਵਾਈ ਹੁੰਦੀ ਹੈ ਸਾਡੀ ਜੀ ਪ੍ਰਸ਼ਨ ਕਾਲ ਦੀ, ਜਿਹਨੂੰ ਅਸੀਂ ਕੁਐਸਚਨ ਆਵਰ ਦੇ ਨਾਮ ਨਾਲ ਜਾਣਦੇ ਹੁੰਦੇ ਹਾਂ, ਠੀਕ ਹੈ। ਇੰਪੋਰਟੈਂਟ ਕਾਰਵਾਈ ਇਹ, ਇਹਦੇ ਵਿੱਚ ਵਿਧਾਨ ਪਾਲਿਕਾ ਕਾਰਜਪਾਲਿਕਾ ਨੂੰ ਸਵਾਲ ਪੁੱਛਦੀ ਹੈ, ਠੀਕ ਹੈ, ਤੇ ਕਾਰਜਪਾਲਿਕਾ ਇਹਦੇ ਸਵਾਲ ਦੇਣ ਦੀ ਕੋਸ਼ਿਸ਼ ਕਰਦੀ ਹੁੰਦੀ ਹੈ ਜਿਹੋ ਜਿਹੇ ਉਹਨੇ ਦੇਣੇ ਹੁੰਦੇ।
ਤਿੰਨ ਪ੍ਰਕਾਰ ਦੇ ਕੁਐਸਚਨ ਹੋ ਗਏ: ਸਟਾਰਟਡ, ਜਿਹਦੇ ਉੱਪਰ ਸਟਾਰ ਲੱਗਿਆ ਹੋਵੇ, ਨਾਨ ਸਟਾਰ ਤੇ ਆਟੋਮੈਟਿਕ ਸਟਾਰ ਲੱਗਿਆ ਉੱਥੇ ਤੁਹਾਨੂੰ ਦਿਖ ਗਿਆ ਵੀ ਹੈ ਨਾ, ਨਾਨ ਸਟਾਰਟਡ ਹੋ ਗਿਆ ਵੀ ਜਿਹਦੇ ਵਿੱਚ ਗੈਰ ਤਾਰਾਂਕਿਤ ਹੈ, ਅਲਪ ਸੂਚਨਾ ਵਾਲੇ ਜਿਹਦੇ ਵਿੱਚ 10 ਦਿਨ ਪਹਿਲਾਂ ਤੁਹਾਨੂੰ ਨੋਟਿਸ ਜਿਹੜੇ ਉਹ ਦੇਣੇ ਪੈਂਦੇ ਹੁੰਦੇ ਨੇ। ਠੀਕ ਹੈ ਜੀ, ਤਾਂ ਇੰਪੋਰਟੈਂਟ ਤੁਹਾਡੇ ਵਾਸਤੇ, ਇਹਨੂੰ ਯਾਦ ਕਰ ਲੈਣਾ ਆਪਾਂ। ਠੀਕ ਹੈ, ਤੇ ਚਲੋ ਅੱਛਾ ਜੀ, ਆਪਾਂ ਸਾਰਾ ਦੱਸਤਾ ਵੀ ਕੁਐਸਚਨ ਕਿਵੇਂ ਪੁੱਛਿਆ ਜਾਊਗਾ ਹਨਾ ਕੁਐਸਚਨ। ਤਾਂ ਇਸ ਤੁਹਾਡੀ ਕਲਾਸ ਇੱਕ 8:30 ਵਜੇ ਨਾ ਆਪਾਂ ਅੱਜ ਦੀ ਕਲਾਸ ਇੰਨੀ ਕੀ ਹੋਵੇ ਆਪਣੀ, 8:30 ਵਜੇ ਆਪਾਂ ਮਿਲਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ ਮਾਸਟਰ ਕੇਡਰ ਦੀ ਵੈਕੈਂਸੀਜ਼ ਬਾਰੇ। ਤੇ ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ, ਤੁਸੀਂ ਸਾਡਾ ਜਿਹੜਾ PSTET ਦਾ ਮਹਾ ਪੈਕ ਹੈਗਾ ਬੈਚ ਸਾਡਾ, ਇਹਨੂੰ ਤੁਸੀਂ ਪਰਚੇਜ਼ ਕਰ ਸਕਦੇ ਹੋ ਬਈ। ਠੀਕ ਹੈ, ਇਹਦੇ ਵਿੱਚ ਅਸੀਂ ਤੁਹਾਨੂੰ complete theory, SCERT, NCERT based topic wise test series ਹੈ, ਇਹ ਸਾਰਾ ਕੁਝ ਦੇ ਰਹੇ ਹਾਂ। ਸਿਰਫ ਤੇ ਸਿਰਫ ਤੁਹਾਨੂੰ ਅਸੀਂ 3500 ਰੁਪਏ ਦਾ ਬੈਚ ਦੇ ਰਹੇ ਹੈਗੇ। ਤੁਸੀਂ ਇਹਨੂੰ ਜੁਆਇਨ ਕਰ ਸਕਦੇ ਹੋ, ਨਾਲ ਇਹਦੇ ਬੁੱਕ ਵੀ ਤੁਹਾਨੂੰ ਦੇ ਰਹੇ ਹਾਂ ਅਸੀਂ। ਠੀਕ ਹੈ ਜੀ, ਤੇ ਬੈਚ ਸਾਡਾ ਤੁਸੀਂ ਜੁਆਇਨ ਕਰ ਸਕਦੇ ਹੋ। ਇਸ ਨੰਬਰ ਦੇ ਉੱਪਰ ਕਾਲ, WhatsApp ਵੀ ਤੁਸੀਂ ਕਰਕੇ ਜਾਣਕਾਰੀ ਲੈ ਸਕਦੇ ਹੋ। YADU EDUCATION ਦੀ ਅਫੀਸ਼ੀਅਲ ਵੈਬਸਾਈਟ ਤੇ ਜਾ ਕੇ ਵੀ ਲੈ ਸਕਦੇ ਹੋ, ਤੁਸੀਂ ਸਾਡੀ ਐਪ ਦੇ ਉੱਪਰ ਵੀ ਜਾ ਕੇ ਲੈ ਸਕਦੇ ਹੋ। ਠੀਕ ਹੈ ਜੀ, thank you very much ਤੇ ਮਿਲਦੇ ਹਾਂ 8:30 ਵਾਲੇ ਸੈਸ਼ਨ ਦੇ ਵਿੱਚ। Thank you ਜੀ, thank you very much.